ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੀਬੀ ਪਰਮਜੀਤ ਕੌਰ, ਸੱਚਖੰਡ ਵਾਸੀ ਜਥੇਦਾਰ ਜਰਨੈਲ ਬਾਬਾ ਮਹਿੰਦਰ ਸਿੰਘ ਜੀ ਦੀ ਪੋਤਰੀ ਔਰ ਸੱਚਖੰਡ ਵਾਸੀ ਜਥੇਦਾਰ ਬਾਬਾ ਜਰਨੈਲ ਬਾਬਾ ਮਹਾਂਵੀਰ ਸਿੰਘ ਦੀ ਬੇਟੀ ਔਰ ਸੱਚਖੰਡ ਵਾਸੀ ਜਥੇਦਾਰ ਬਾਬਾ ਬਲਕਾਰ ਸਿੰਘ ਦੀ ਭੈਣ ਔਰ ਮੌਜੂਦਾ ਜਥੇਦਾਰ ਜਥੇਦਾਰ ਬਾਬਾ ਦਰਸ਼ਨ ਸਿੰਘ ਦੀ ਭੈਣ। ਕਿ ਸਾਧ ਸੰਗਤ, ਮੈਂ ਕੁਝ ਦਿਨਾਂ ਤੋਂ ਇਹ ਖਬਰਾਂ ਸੁਣਦੀ ਆ ਰਹੀ ਹਾਂ। ਸੰਗਤ ਤੋਂ ਮੈਨੂੰ ਪਤਾ ਲੱਗਾ ਏ ਕਿ ਮੇਜਰ ਸਿੰਘ ਨਾਮ ਦਾ ਜਿਹੜਾ ਆਪਣੇ ਆਪ ਨੂੰ ਜਥੇਦਾਰ ਕਹਿੰਦਾ ਜੀ ਕਿ ਮੈਂ ਨਨਕਾਣਾ ਸਾਹਿਬ ਵਾਲਿਆਂ ਦੇ, ਮਤਲਬ ਉਹਨਾਂ ਦੇ ਪਰਿਵਾਰ ਵਿੱਚ ਦਾ ਇੱਕ ਹਿੱਸਾ ਵਾਂ। ਪਰ ਮੈਂ ਇਹ ਚੀਜ਼ ਕਰਕੇ ਸੰਗਤਾਂ ਦੇ ਰੂਬਰੂ ਹੋਈ ਹਾਂ ਕਿ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਮੇਜਰ ਸਿੰਘ, ਮੈਂ ਅੱਜ ਤੀਕਰ ਆਪਣੇ ਪਰਿਵਾਰ 'ਚ, ਆਪਣੀ ਜਥੇਬੰਦੀ 'ਚ, ਈਵਨ ਮੇਰੇ ਵੱਡੇ ਭਾਈ ਸਾਹਿਬ ਜਥੇਦਾਰ ਬਾਬਾ ਬਲਕਾਰ ਸਿੰਘ ਜੀ, ਇਹਦਾ ਨਾਂ ਨਹੀਂ ਸੁਣਿਆ ਸੀਗਾ। ਔਰ ਅੱਜ ਇਹ ਸ਼ਖਸ ਇਹ ਗੱਲ ਕਹਿ ਰਿਹਾ ਕਿ ਮੈਂ ਆਹ ਵਾਂ, ਮੈਂ ਉਹ ਆ, ਜਿਹੜੇ ਇਹਦੇ ਨਾਲ ਚੇਲੇ ਚਾਟੜੇ ਉਹ ਇਹਨੂੰ ਕਹਿ ਰਹੇ ਜੀ ਇਹ ਸਾਡਾ ਮੌਜੂਦਾ ਜਥੇਦਾਰ ਆ। ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਅਸੀਂ ਤਾਂ ਅੱਜ ਤੱਕ ਸੁਣਿਆ ਨਹੀਂ ਆਪਣੇ ਪਰਿਵਾਰ 'ਚ ਇਹਦਾ ਨਾਂ, ਪਰ ਤੁਸੀਂ ਇਹ ਚੀਜ਼ ਕਿੱਦਾਂ ਕਹਿ ਰਹੇ ਹੋ ਕਿ ਇਹ ਸਾਡੇ ਪਰਿਵਾਰ ਦਾ ਹਿੱਸਾ ਇੱਕ? ਪਹਿਲਾਂ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਥੋੜ੍ਹੀ ਬਹੁਤ। ਤੁਸੀਂ ਵੀ ਸੱਚ ਜਾਣਦੇ ਹੋ, ਅਸੀਂ ਤਾਂ ਚਲੋ ਜਾਣਦੇ ਹੀ ਹਾਂ। ਇਹਨੇ ਥੋੜ੍ਹੇ ਦਿਨ ਪਹਿਲੋਂ ਵੀਡੀਓ ਪਾਈ ਇੱਕ, ਔਰ ਸਾਡੇ ਸਿੰਘਾਂ ਨੇ ਸਾਨੂੰ ਮੈਨੂੰ ਦੱਸਿਆ ਕਿ ਭੈਣ ਜੀ ਆਹ ਚੀਜ਼ ਹੋ ਰਹੀ ਆ, ਤਾਂ ਉਹ ਮੈਂ ਜੀ ਵੀਡੀਓ ਦੇਖੀ ਕੁਛ ਦਿਨ ਪਹਿਲੋਂ। ਉਹਦੇ ਵਿੱਚ ਵੇਖ ਕੇ, ਔਰ ਤੁਸੀਂ ਵੀ ਪਰਿਵਾਰ ਵਾਲੇ ਹੋ, ਮੇਰੀ ਸਾਧ ਸੰਗਤ ਹੋ, ਸਾਡੇ ਸਿੰਘ ਹੋ, ਤੁਹਾਡੀ ਵੀ ਫੈਮਿਲੀ ਪਰਿਵਾਰ ਨੇ, ਤੁਸੀਂ ਇਸ ਗੱਲ ਨੂੰ ਸੋਚ ਵਿਚਾਰ ਕੇ ਮੈਨੂੰ ਦੱਸਿਓ ਕਿ ਤੁਹਾਡੇ ਪਿਤਾ ਜੀ, ਉਹਨਾਂ ਦਾ ਨਾਂ ਕੋਈ ਹੋਰ ਕਵੇ ਜੀ ਉਹ ਮੇਰੇ ਪਿਤਾ ਜੀ ਸੀ, ਉਹ ਮੇਰੇ ਭਾਈ ਸਾਹਿਬ ਸੀਗੇ, ਤੇ ਤੁਸੀਂ ਦੱਸੋ ਵੀ ਤੁਸੀਂ ਆਪਣੇ ਪਿਓ ਦਾ ਦਰਜਾ ਜਿਹੜਾ ਵਾ ਉਹ ਕਿਸੇ ਤੇ ਤੁਹਾਨੂੰ ਗੁੱਸਾ ਨਹੀਂ ਆਉਂਗੇ? ਤੁਹਾਨੂੰ ਨਹੀਂ ਦੁੱਖ ਲੱਗੂਗਾ ਇਸ ਗੱਲ ਦਾ? ਤੁਸੀਂ ਹੋਂਦ ਹੀ ਕਿਸੇ ਦੀ ਖਤਮ ਕਰੋਗੇ ਤੇ ਤੁਹਾਨੂੰ ਦੁੱਖ ਨਹੀਂ ਲੱਗੂਗਾ? ਮੈਂ ਆਪਣੀ ਸੰਗਤ ਕੋਲ ਰੂਬਰੂ ਹੋ ਕੇ ਇਹ ਚੀਜ਼ ਪੁੱਛਣਾ ਚਾਹੁੰਦੀ ਆ ਕਿ ਇਹ ਨਾ ਇਹਨਾਂ ਹੀ ਕਦੀ ਨਾ ਸੁਣਿਆ। ਮੇਰੀ ਵੀ ਇਕਵੰਜਾ ਸਾਲ ਉਮਰ ਹੋ ਗਈ ਹੈ ਜੀ, ਔਰ ਮੇਰੇ ਮੇਰੇ ਬਾਬਾ ਦਰਸ਼ਨ ਸਿੰਘ ਜੀ ਮੇਰੇ ਵੱਡੇ ਭਾਈ ਸਾਹਿਬ ਨੇ, ਔਰ ਜਥੇਬੰਦੀ 'ਚ ਅਸੀਂ ਵੀ ਸੇਵਾ ਕੀਤੀ ਹੈ। ਮੇਰੇ ਵੱਡੇ ਭੈਣ ਜੀ ਬੀਬੀ ਕੁਲਦੀਪ ਕੌਰ ਜੀ, ਉਹਨਾਂ ਹੁਣ ਮਤਲਬ ਅਕਾਲ ਚਲਾਣਾ ਕਰ ਗਏ ਨੇ, ਤਾਂ ਉਹਨਾਂ ਨੇ ਵੀ ਬਹੁਤ ਮਤਲਬ ਅਸੀਂ ਆਪਣੇ ਪਿਤਾ ਜੀ ਨਾਲ, ਆਪਣੀ ਮਾਤਾ ਜੀ ਨਾਲ ਮਤਲਬ ਦਲ ਪੰਥ ਦੀ ਬਹੁਤ ਸੇਵਾ ਕੀਤੀ ਹੈ, ਜਿੰਨੇ ਜੋਗੇ ਵੀ ਅਸੀਂ ਹੈਗੇ ਸੀਗੇ, ਜੋ ਸਾਨੂੰ ਸਿਖਾਇਆ ਗਿਆ। ਬਾਬਾ ਮਹਿੰਦਰ ਸਿੰਘ ਜੀ ਦਾ ਹੀ ਖੂਨ ਸਾਡੇ ਅੰਦਰ ਆ, ਪਰ ਬਾਬਾ ਮਹਾਂਵੀਰ ਸਿੰਘ ਜੀ ਦਾ ਖੂਨ ਸਾਡੇ ਅੰਦਰ ਆ।
ਮੇਰੇ ਵੱਡੇ ਭਾਈ ਸਾਹਿਬ ਬਾਬਾ ਬਲਕਾਰ ਸਿੰਘ ਜੀ ਸਾਡੇ ਵੱਡੇ ਸਤਿਕਾਰਯੋਗ ਸਾਡੇ ਭਰਾ ਸੀਗੇ, ਉਹ ਸਾਡਾ ਮਿਲਵਰਤਨ ਸੀਗਾ। ਮੈਂ ਤਾਂ ਇਹਨੂੰ ਕਦੀ ਉੱਥੇ ਵੇਖਿਆ ਵੀ ਨਹੀਂ ਸੀਗਾ। ਅੱਜ ਕਹਿੰਦਾ ਜੀ ਮੈਂ ਕੌਮ ਦਾ ਜਰਨੈਲ ਆ। ਇਹਨੂੰ ਖੁਦ ਨੂੰ ਸ਼ਰਮ ਆਉਣੀ ਚਾਹੀਦੀ ਹੈ ਗੱਲ ਕਹਿਣ ਲੱਗਿਆਂ ਕਿ ਅਸੀਂ ਉਹ ਖਾਨਦਾਨ 'ਚ ਆ ਜਿਨ੍ਹਾਂ ਨੂੰ ਤੂੰ ਸਾਨੂੰ ਲਲਕਾਰਨ ਡਿਆ, ਤੂੰ ਸਾਨੂੰ ਧਮਕੀਆਂ ਦੇਣਾ, ਮੇਰੇ ਭਾਈ ਸਾਹਿਬ ਨੂੰ ਜਾਨ ਨੂੰ ਮਾਰਨ ਦੀਆਂ ਧਮਕੀਆਂ, ਲੋਕਾਂ ਕੋਲ ਫੋਨ ਕਰਾਉਂਦਾ ਜੀ ਮੈਂ ਫਲਾਣਾ ਗੈਂਗਸਟਰ ਆ ਜੀ, ਮੈਂ ਦਰਸ਼ਨ ਸਿੰਘ ਬੋਲਦਾ। ਮਤਲਬ ਤੈਨੂੰ ਖੁਦ ਨੂੰ ਸ਼ਰਮ ਆਉਣੀ ਚਾਹੀਦੀ ਹੈ ਗੱਲਾਂ ਕਰਨ ਲੱਗਿਆਂ। ਜੇ ਤੂੰ ਕਹਿੰਦਾ ਮੈਂ ਸੇਵਾ ਕਰ ਰਿਹਾ, ਪੰਥ ਦੀ ਸੇਵਾ ਕਰ ਰਿਹਾ, ਤੂੰ ਕਾਹਦੀ ਸੇਵਾ ਕਰ ਰਿਹਾ? ਟੱਟੂ ਦੀ ਸੇਵਾ ਕਰ ਰਿਹਾ ਤੂੰ? ਜਿਹੜਾ ਬੰਦਾ ਸੇਵਾ ਕਰਦਾ ਉਹ ਕਦੀ ਏਦਾਂ ਦੀਆਂ ਗੱਲਾਂ ਨਹੀਂ ਕਰਦਾ, ਉਹ ਹਲੀਮੀ 'ਚ ਗੱਲ ਕਰਦਾ, ਉਹਨੂੰ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ ਹੁੰਦਾ। ਪਰ ਇਹਨੇ ਇਹ ਗੱਲਾਂ ਕੀਤੀਆਂ। ਔਰ ਰਹਿੰਦੀ ਗੱਲ ਇਹ ਆ ਕਿ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ ਮੇਰੇ ਦਾਦਾ ਜੀ ਸੀਗੇ, ਉਹਨਾਂ ਦਾ ਐਂਡ ਤੱਕ ਇਹ ਕਹਿੰਦਾ ਜੀ ਇਦਾਂ ਜੇ ਉਹਨਾਂ ਆਪਣਾ ਉਹਨਾਂ ਦਾ ਇੱਕੋ ਇੱਕ ਬੇਟਾ ਸੀਗਾ ਜਥੇਦਾਰ ਬਾਬਾ ਮਹਾਂਵੀਰ ਸਿੰਘ ਜੀ ਸਾਡੇ ਪਿਤਾ ਜੀ, ਔਰ ਉਹ ਖਜ਼ਾਨਾ ਗੇਟ 'ਚ ਬਹਾਲ ਰੋਡ ਛਾਉਣੀ ਤੇ ਹੀ ਰਹੇ ਤੇ ਪਿਤਾ ਜੀ ਮੇਰੇ ਜਿਹੜੇ ਆ ਬਾਬਾ ਮਹਾਂਵੀਰ ਸਿੰਘ ਉਹਨਾਂ ਨੇ ਸੇਵਾ ਕੀਤੀ ਔਰ ਬੀਬੀ ਕਸ਼ਮੀਰ ਕੌਰ ਜਿਹੜੇ ਸਾਡੇ ਮਾਤਾ ਜੀ ਸੀਗੇ ਉਹਨਾਂ ਨੇ ਸੇਵਾ ਕੀਤੀ, ਉਹਨਾਂ ਦਾ ਸਸਕਾਰ ਕੀਤਾ, ਉੱਥੇ ਹੀ ਸਾਂਭ ਸੰਭਾਲ ਕੀਤੀ। ਇਸ ਟਾਈਮ ਉੱਥੇ ਪਹਿਲਾਂ ਛੋਟਾ ਸੀ ਸਾਡਾ ਅੰਗੀਠਾ ਸਾਹਿਬ ਬਣਾਇਆ ਸੀ ਅਸੀਂ ਦਾਰ ਜੀ ਦਾ, ਹੁਣ ਉੱਥੇ ਵੱਡਾ ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ। ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਤਾਂ ਆ ਕੇ ਇੱਥੇ ਦੇਖ ਸਕਦਾ। ਝੂਠੇ ਲੋਕਾਂ ਦੇ ਚੱਕਰਾਂ 'ਚ ਨਾ ਪਓ ਔਰ ਸੱਚ ਨੂੰ ਜਾਣੋ। ਬਜ਼ੁਰਗ ਸਾਡੇ ਪਿਤਾ ਜੀ, ਸਾਡੇ ਦਾਦਾ ਜੀ ਔਰ ਕੌਮ ਦੇ ਜਰਨੈਲ, ਪੂਰੀ ਕੌਮ ਦੇ, ਸਾਡੇ ਇਕੱਲੇ ਨਹੀਂ ਸੀਗੇ ਉਹ, ਸਾਡੇ ਇਕੱਲਿਆਂ ਦੇ ਕੁਛ ਨਹੀਂ ਸੀਗੇ ਉਹ। ਠੀਕ ਹੈ ਸਾਡਾ ਇੱਕ ਦੁਨਿਆਵੀ ਰਿਸ਼ਤਾ ਸੀ ਉਹਨਾਂ ਦੇ ਨਾਲ, ਪਰ ਸਾਡੇ ਕੌਮ ਦੇ ਜਰਨੈਲ ਤੁਹਾਡੇ ਵੀ ਉਹ ਸਾਰਾ ਕੁਝ, ਤੁਹਾਡੇ ਜ਼ਿਆਦਾ ਸੀ ਸਾਡੇ ਘੱਟ ਸੀਗੇ ਉਹ, ਠੀਕ ਹੈ ਜੀ। ਤਾਂ ਇਸ ਕਰਕੇ ਦਿਲ ਨੂੰ ਦੁੱਖ ਲੱਗਾ, ਤਾਂ ਮੈਂ ਅੱਜ ਸੰਗਤਾਂ ਦੇ ਰੂਬਰੂ ਹੋਈ ਆ ਕਿ ਮੇਰੀ ਹੱਥ ਜੋੜ ਕੇ ਬੇਨਤੀ ਹੈ ਸੰਗਤ ਨੂੰ, ਮੇਰੇ ਵੀਰਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਕਿ ਇਹ ਦੇ ਇਸ ਮੇਜਰ ਦੇ ਚੱਕਰ 'ਚ ਨਾ ਪਓ, ਆ ਕੇ ਸੱਚ ਦਾ ਸਾਹਮਣਾ ਕਰੋ, ਸੱਚਾਈ ਨੂੰ ਦੇਖੋ। ਤੁਸੀਂ ਪੜ੍ਹੇ ਲਿਖੇ ਹੋਗੇ, ਬੱਚੇ ਜਿਹੜੇ ਪੜ੍ਹੇ ਲਿਖੇ ਨੇ, ਯੰਗ ਨੇ, ਉਹ ਵੀ ਵੇਖਣ, ਖੋਜ ਕਰਨ ਕਿ ਸੱਚ ਕੀ ਹੈ। ਜੇ ਤੁਹਾਨੂੰ ਨਹੀਂ ਸਮਝ ਲੱਗਦੀ ਤੁਸੀਂ ਆ ਸਕਦੇ ਜੇ ਛਾਉਣੀ ਤੇ ਆ ਕੇ, ਇੱਥੇ ਸਭ ਕੁਝ ਪ੍ਰੂਫ ਸਭ ਕੁਝ ਹੈਗਾ ਸਾਡੇ ਕੋਲ, ਆ ਕੇ ਦੇਖ ਸਕਦੇ ਜੇ ਕਿ ਜਥੇਦਾਰ ਬਾਬਾ ਮਹਾਂਵੀਰ ਸਿੰਘ ਜੀ ਕੌਣ ਸੀਗੇ। ਕੌਮ ਦੇ ਜਰਨੈਲ ਸੀ ਉਹ। ਬਾਬਾ ਮਹਿੰਦਰ ਸਿੰਘ ਜੀ ਤੋਂ ਬਾਅਦ ਕੌਮ ਦੇ ਜਰਨੈਲ ਮੇਰੇ ਦਾਦਾ ਜੀ ਆਪਣੇ ਹੁੰਦਿਆਂ ਹੀ ਜਦੋਂ ਬਿਮਾਰ ਸੀਗੇ ਉਦੋਂ ਲਿਖਤ ਦੇ ਵਿੱਚ ਸਾਰਾ ਕੁਝ ਆਪਣੇ ਬੇਟੇ ਨੂੰ ਦੇ ਕੇ ਗਏ ਨੇ। ਔਰ ਜਦੋਂ ਚੜ੍ਹਾਈ ਕਰ ਗਏ ਨੇ, ਸਾਰੀ ਸਿੱਖ ਸੰਗਤ ਸਾਡੀ ਕੌਮ ਦੇ ਜਥੇਦਾਰ ਸੀ ਜਿਹੜੇ ਦਾਦਾ ਜੀ ਨੇ ਬਣਾਏ ਸੀਗੇ, ਉਹਨਾਂ ਸਾਰਿਆਂ ਨੇ ਅਰਦਾਸ ਕਰਕੇ ਸਾਡੇ ਪਿਤਾ ਜੀ ਨੂੰ ਇੱਕ ਜਿਹੜੀ ਰਸਮ ਹੁੰਦੀ ਆ, ਜਦੋਂ ਆਪਣੇ ਪਿਤਾ ਜੀ ਚੜ੍ਹਾਈ ਕਰ ਜਾਂਦਾ ਇੱਕ ਰਸਮ ਹੁੰਦੀ ਆ, ਸਾਰੇ ਹੀ ਕਰਦੇ ਆ ਆਪਾਂ, ਤੇ ਉਦੋਂ ਉਹਨਾਂ ਨੇ ਰਲ ਕੇ ਦਸਤਾਰਬੰਦੀ ਕੀਤੀ ਜੀ।
ਔਰ ਮੇਰੇ ਛੋਟੇ ਭਾਈ ਸਾਹਿਬ ਬਾਬਾ ਦਰਸ਼ਨ ਸਿੰਘ ਜੀ, ਮੈਂ ਜਿੰਦੀ ਜਾਗਦੀ ਆ, ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੈਂ ਘਰ 'ਚ ਛੋਟੀ ਆ। ਉੱਨੀ ਸੌ ਅਠਾਸੀ ਵਿੱਚ ਮੇਰੇ ਪਿਤਾ ਜੀ ਨੇ, ਮੇਰੇ ਪਿਤਾ ਜੀ ਦੀ ਮਤਲਬ ਕੋਈ ਹਾਦਸਾ ਹੋ ਗਿਆ ਸੀ ਤਾਂ ਉਹਨਾਂ ਦੇ ਸੱਟ ਲੱਗ ਗਈ ਸੀਗੀ ਬਾਂਹ ਤੇ, ਤੇ ਐਕਸੀਡੈਂਟ ਹੋ ਗਿਆ ਸੀ। ਤਾਂ ਉਦੋਂ ਮੇਰੇ ਪਿਤਾ ਜੀ ਜਥੇਦਾਰ ਬਾਬਾ ਮਹਾਂਵੀਰ ਸਿੰਘ ਕੌਮ ਦੇ ਜਰਨੈਲ ਸੀਗੇ, ਉਹਨਾਂ ਨੇ ਆਪਣੇ ਹੱਥ ਦੇ ਨਾਲ ਮੇਰੇ ਭਾਈ ਸਾਹਿਬ ਨੂੰ, ਬਾਬਾ ਦਰਸ਼ਨ ਸਿੰਘ ਨੂੰ ਉੱਨੀ ਸੌ ਅਠਾਸੀ ਚ ਦਸਤਾਰਬੰਦੀ ਕੀਤੀ। ਉਦੋਂ ਮੈਂ ਮੌਜੂਦ ਸੀ ਉੱਥੇ। ਕੌਣ ਕਹਿੰਦਾ ਵਾ ਕਿ ਇਹ ਗੱਲ ਨਹੀਂ ਜੀ? ਜੇ ਤੁਹਾਨੂੰ ਨਹੀਂ ਲੱਗਦੀ, ਮੈਂ ਮੇਜਰ ਸਿੰਘ ਨੂੰ ਕਹਿੰਨੀ ਆ, ਮੇਜਰ ਸਿੰਘ ਲਾਉਣ ਦਾ ਵੀ ਮੈਨੂੰ ਮੇਰਾ ਦਿਲ ਨਹੀਂ ਕਰਦਾ ਕਿ ਇਹ ਸਿੰਘ ਆ, ਇਹਨੇ ਬਾਣਾ ਪਾਇਆ। ਸਾਧ ਸੰਗਤ ਜੀ, ਇਸ ਕਰਕੇ ਮੈਂ ਇਹਨੂੰ ਸਿੰਘ ਕਹਿੰਨੀ ਆ, ਨਹੀਂ ਤੇ ਮੇਜਰ ਹੀ ਠੀਕ ਆ। ਮੇਜਰ ਸਿੰਘ ਜਿਹੜਾ ਵਾ ਨਾ, ਉਹ ਮੈਂ ਸਿਰਫ ਸਤਿਕਾਰ ਕਰਦੀ ਬਾਣੇ ਦਾ, ਦਸਵੇਂ ਪਾਤਸ਼ਾਹ ਦੇ ਬਾਣੇ ਦਾ, ਤਾਂ ਮੈਂ ਇਹਨੂੰ ਮੇਜਰ ਸਿੰਘ ਕਹਿੰਨੀ ਆ। ਮੇਜਰ ਸਿੰਘ ਕਹਾਉਣ ਦੇ ਲਾਇਕ ਨਹੀਂ ਹੈਗਾ ਜੋ ਇਹ ਕਰਤੂਤਾਂ ਕਰਦਾ ਜੀ, ਜੋ ਕਿਸੇ ਨੇ ਕੀਤਾ ਸੀ। ਲੋਕਾਂ ਤੋਂ ਸੁਣਦੇ ਆ ਕਿਸੇ ਦੀ ਧੀ ਭੈਣ ਦਾ, ਕਿਸੇ ਦੀ ਕਿਸੇ ਗੱਲ ਦਾ, ਠੀਕ ਹੈ ਜੀ। ਅਸੀਂ ਮੂੰਹੋਂ ਕਹਿਣਾ ਨਹੀਂ ਚਾਹੁੰਦੇ, ਸਾਨੂੰ ਇਹ ਗੱਲਾਂ ਅਸੀਂ ਪਸੰਦ ਨਹੀਂ ਕਰਦੇ। ਪਰ ਮੈਂ ਸੰਗਤ ਨੂੰ ਇਹ ਗੱਲ ਕਹਿੰਦੀ ਆ ਕਿ ਸੰਗਤ ਜੀ, ਤੁਸੀਂ ਜਾਣੋ, ਖੋਜ ਕਰੋ, ਪਰ ਖਾਸ ਕਰਕੇ ਸਾਡੇ ਜਿਹੜਾ ਯੰਗ ਜਨਰੇਸ਼ਨ ਆ, ਇਹ ਚੀਜ਼ ਇਹ ਚੀਜ਼ ਉਹ ਖੋਜ ਖੋਜ ਕਰ ਸਕਦੇ ਨੇ ਕਿ ਤੁਸੀਂ ਇਹ ਚੀਜ਼ ਨੂੰ ਜਾਣੋ ਕਿ ਸੱਚ ਕੌਣ ਬੋਲ ਰਿਹਾ ਕਿ ਝੂਠ ਕੌਣ ਬੋਲਦਾ। ਅਸੀਂ ਕਿਸੇ ਮੇਜਰ ਨੂੰ ਨਹੀਂ ਜਾਣਦੇ। ਅਸੀਂ ਸੰਗਤ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਕੋਈ ਮਾੜਾ ਚੰਗਾ ਇਹ ਕੰਮ ਕਰਦਾ, ਸਾਡਾ ਨਾਂ ਲੈਂਦਾ ਵਾ, ਅਸੀਂ ਇਹ ਚੀਜ਼ ਦੀ ਨਿੰਦਾ ਕਰਦੇ ਹਾਂ। ਸਾਡੇ ਘਰ ਦਾ ਇਹ ਕੋਈ ਹਿੱਸਾ ਨਹੀਂ ਜੇ, ਠੀਕ ਹੈ ਜੀ। ਸਾਡੇ ਘਰ ਦਾ ਇਹ ਕੋਈ ਰਿਸ਼ਤੇਦਾਰ ਨਹੀਂ ਜੇ, ਕੋਈ ਮੈਂਬਰ ਨਹੀਂ ਜੇ, ਠੀਕ ਹੈ। ਸਾਡੇ ਭਤੀਜੀਆਂ ਔਰ ਮੇਰੇ ਛੋਟੇ ਭਾਈ ਸਾਹਿਬ ਉਹ ਆਪਣੇ ਪਿਤਾ ਜੀ ਨਾਲ ਰਹੇ, ਠੀਕ ਹੈ ਜੀ। ਮੇਰੇ ਪਿਤਾ ਜੀ ਆਪਣੇ ਪਿਤਾ ਜੀ ਨਾਲ ਰਹੇ ਐਂਡ ਤੱਕ, ਠੀਕ ਹੈ ਜੀ। ਤਾਂ ਮੇਰੇ ਛੋਟੇ ਭਾਈ ਸਾਹਿਬ ਬਾਬਾ ਦਰਸ਼ਨ ਸਿੰਘ ਜੀ ਉਹ ਆਪਣੇ ਪਿਤਾ ਜੀ ਨਾਲ ਰਹੇ। ਮੈਂ ਉਸੇ ਘਰ 'ਚ ਸੀਗੀ ਉਦੋਂ ਮੈਂ, ਔਰ ਮੈਂ ਉੱਥੇ ਰਹੀ ਹਾਂ। ਮੇਰੀ ਮੇਰੇ ਭਾਬੀ ਜੀ ਰਾਜਵੀਰ ਕੌਰ ਤੇ ਬਾਬਾ ਦਰਸ਼ਨ ਸਿੰਘ ਜੀ, ਇਹਨਾਂ ਦੋਵਾਂ ਨੇ ਮੇਰੇ ਮਾਪੇ ਦੀ ਬਹੁਤ ਸੇਵਾ ਕੀਤੀ ਹੈ ਜੀ। ਕੋਈ ਕੁਛ ਕਵੇ, ਸੱਚ ਸੱਚ ਹੀ ਹੁੰਦਾ ਸਾਧ ਸੰਗਤ ਜੀ। ਔਰ ਘਰ ਤੁਸੀਂ ਵੀ ਪਰਿਵਾਰ ਵਾਲੇ ਹੋ, ਤੁਸੀਂ ਵੀ ਬੱਚਿਆਂ ਵਾਲੇ ਹੋ, ਉਹ ਤੁਸੀਂ ਸਾਰੀ ਗੱਲ ਜਾਣਦੇ ਹੋ। ਦੁਨਿਆਵੀ ਤੋਂ ਤੌਰ ਤੇ ਤੇ ਇੱਕ ਦੁਨਿਆਵੀ ਰਿਸ਼ਤਾ ਵੀ ਤਾਂ ਹੁੰਦਾ ਨਾ ਮਹਾਂਪੁਰਖਾਂ ਦਾ। ਪਰ ਅਸੀਂ ਇਹ ਗੱਲ ਨੂੰ ਕਹਿੰਦੇ ਹਾਂ ਕਿ ਸਾਧ ਸੰਗਤ ਦੇ ਜਿਹੜੇ ਆ ਉਹ ਜ਼ਿਆਦੇ ਨੇ, ਉਹ ਸਾਡੇ ਘੱਟ ਸੀਗੇ, ਤੁਹਾਡੇ ਜ਼ਿਆਦੇ ਸੀਗੇ। ਪਰ ਸੱਚਾਈ ਸੱਚਾਈ ਹੈ, ਸੱਚਾਈ ਨੂੰ ਜਾਣਨ ਦੀ ਕੋਸ਼ਿਸ਼ ਕਰੋ। ਇੰਨੀਆਂ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ ਜੀ। ਔਰ ਮੈਂ ਮੇਜਰ ਸਿੰਘ ਨੂੰ ਇਹ ਮੈਸੇਜ ਕਰਨਾ ਚਾਹੁੰਦੀ ਆ ਕਿ ਮੇਜਰ ਸਿੰਘ ਜੀ, ਥੋੜਾ ਜਦੋਂ ਬੋਲਦੇ ਹੁੰਦੇ ਜੇ, ਥੋੜਾ ਧਿਆਨ ਨਾਲ ਬੋਲਿਆ ਕਰੋ। ਪੁੱਤ ਜੀ, ਤੁਹਾਨੂੰ ਇਹ ਗੱਲਾਂ ਦਾ ਪਤਾ ਨਹੀਂ ਆ, ਤੁਸੀਂ ਮੇਰੇ ਬੱਚਿਆਂ ਤੋਂ ਵੀ ਛੋਟੇ ਜੇ, ਠੀਕ ਹੈ ਜੀ। ਔਰ ਜਦੋਂ ਦੀਆਂ ਗੱਲਾਂ ਤੁਸੀਂ ਕਰਦੇ ਜੇ ਨਾ, ਆ ਜਿਹੜੀਆਂ ਆ ਜਿਹੜੇ ਕੌਲੀ ਚੱਟ ਤੁਹਾਡੇ ਨਾਲ ਰਹਿੰਦੇ ਨੇ, ਉਹ ਤੁਹਾਨੂੰ ਸਿਖਾਉਂਦੇ ਤੇ ਤੁਸੀਂ ਉਹ ਤੋਤੇ ਵਾਲੀ ਜ਼ਬਾਨ ਬੋਲਦੇ ਜੇ, ਠੀਕ ਹੈ ਨਾ? ਇਹ ਬੋਲਣੀ ਬੰਦ ਕਰੋ। ਤੁਹਾਨੂੰ ਸੱਚਾਈ ਦਾ ਅਜੇ ਤੱਕ ਪਤਾ ਨਹੀਂ ਆ। ਤੁਹਾਨੂੰ ਬਾਬੇ ਮਹਾਂਵੀਰ ਸਿੰਘ ਦੀ ਹਿਸਟਰੀ ਦਾ ਨਹੀਂ ਪਤਾ, ਬਾਬਾ ਮਹਿੰਦਰ ਸਿੰਘ ਜੀ ਦੀ ਹਿਸਟਰੀ ਦਾ ਨਹੀਂ ਪਤਾ, ਠੀਕ ਹੈ? ਤੇ ਥੋੜਾ ਬੋਲ ਬੋਲਣਾ ਨਾ ਜਿਹੜਾ ਸੋਚ ਕੇ ਬੋਲਿਆ ਕਰੋ। ਇਸ ਕਰਕੇ ਜੇ ਤੁਸੀਂ ਕਹਿੰਦੇ ਨਾ ਦਾਅਵਾ ਕਰਨਾ, ਤੇ ਦਾਅਵਾ ਤੇ ਤੁਹਾਨੂੰ ਤੁਸੀਂ ਇੱਕ ਕੀ ਕਰਨਾ, ਦਾਅਵੇ ਤੇ ਅਸੀਂ ਬਹੁਤ ਕਰਨੇ ਆ। ਫਿਰ ਤੁਸੀਂ ਕੀ ਕਰੋਗੇ? ਇਹ ਗੱਲ ਨੂੰ ਤਿਆਰ ਰਹੋ। ਸਾਨੂੰ ਧਮਕੀਆਂ ਨਾ ਦਿਓ, ਅਸੀਂ ਤੁਹਾਨੂੰ ਕਿਸੇ ਕੋਈ ਧਮਕੀ ਨਹੀਂ ਦਿੰਦੇ। ਅਸੀਂ ਇਹੋ ਗੱਲ ਕਹਿੰਦੇ ਆ ਵੀ ਹਜੇ ਵੀ ਸੁਧਰ ਜੋ, ਹਜੇ ਵੀ ਸੁਧਰ ਜੋ, ਔਰ ਇਹ ਗੱਲਾਂ ਨਾ ਛੇੜੋ। ਇੱਕ ਦਾਅਵੇ ਨਹੀਂ, ਇੱਥੇ ਬਹੁਤ ਦਾਅਵੇ ਮੁੜ ਕੇ ਖੜੇ ਹੋ ਜਾਣੇ, ਸਾਂਭੇ ਨਹੀਂ ਜਾਣੇ ਤੁਹਾਡੇ ਕੋਲ। ਇਹ ਗੱਲ ਦਾ ਧਿਆਨ ਰੱਖਿਓ। ਔਰ ਸਾਧ ਸੰਗਤ ਜੀ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਸੱਚ ਨੂੰ ਵੇਖੋ। ਲੋਕਾਂ ਦੇ ਲੋਕੀ ਗੁੰਮਰਾਹ ਕਰਦੇ ਆ ਤੇ ਤੁਸੀਂ ਸੰਗਤ ਬਹੁਤ ਸਿਆਣੀ ਹੁੰਦੀ ਆ, ਸਮਝਦਾਰ ਹੁੰਦੀ ਆ, ਔਰ ਆਪਣੀ ਆਪਣੀ ਸੱਚਾਈ ਨੂੰ ਜਾਣੋ। ਬਾਬਾ ਮਹਿੰਦਰ ਸਿੰਘ ਜੀ ਕੌਮ ਦੇ ਜਰਨੈਲ ਸੀਗੇ, ਤੁਹਾਡੇ ਜਰਨੈਲ ਸੀਗੇ। ਔਰ ਗਾਂਹ ਮੇਰੇ ਪਿਤਾ ਜੀ ਬਾਬਾ ਮਹਾਂਵੀਰ ਸਿੰਘ ਜੀ ਤੁਹਾਡੇ ਜਰਨੈਲ ਸੀਗੇ, ਉਹਨਾਂ ਦੀਆਂ ਵੀ ਬਹੁਤ ਸੇਵਾਵਾਂ ਵਾ ਦਲ ਪੰਥ 'ਚ। ਉਹ ਇਕੱਲੇ ਹੀ ਸੀਗੇ, ਸਵਾ ਲੱਖ ਸੀਗੇ। ਔਰ ਇਹ ਚੀਜ਼ਾਂ ਨੂੰ ਜਾਣੋ ਤੇ ਆਪਣੀ ਕੌਮ ਦੀ ਆਪਾਂ ਬਦਨਾਮੀ ਨਾ ਲੋਕਾਂ ਦੇ ਵਿੱਚ ਹਾਸੋਹਾਣਾ ਨਾ ਪਾਈਏ। ਇਸ ਕਰਕੇ ਮੇਰੀ ਕੁਛ ਗੱਲਾਂ ਚੰਗੀਆਂ ਲੱਗੀਆਂ ਹੋਣ, ਮਾੜੀਆਂ ਲੱਗੀਆਂ ਹੋਣ, ਤਾਂ ਮੇਰੀ ਗਲਤੀ ਦੀ ਮਾਫੀ ਸਾਧ ਸੰਗਤ ਕੋ। ਤਾਂ ਮੇਜਰ ਮੁਜਰ ਵਾਲੇ ਕੋ ਮੈਂ ਨਹੀਂ ਡਰਦੀ ਤੇ ਨਾ ਮੈਨੂੰ ਲੋੜ। ਮੈਂ ਬਾਬਾ ਨਨਕਾਣਾ ਸਾਹਿਬ ਵਾਲਿਆਂ ਦੀ ਪੋਤਰੀ ਆ, ਬਾਬਾ ਮਹਿੰਦਰ ਸਿੰਘ ਜੀ ਉਹਨਾਂ ਦੀ ਪੋਤਰੀ ਆ। ਮੈਨੂੰ ਡਰ ਡੁਰ ਨਹੀਂ ਆਉਂਦਾ। ਮੌਤ ਤੇ ਇੱਕ ਦਿਨ ਆਉਣੀ ਆ ਜੀ। ਉਹੀ ਉਹੀ ਕਿਹੜਾ ਅਮਰ ਫਲ ਖਾਧਾ ਵੀ ਅਸੀਂ ਸਾਨੂੰ ਕੋਈ ਮਰ, ਉਹ ਤਾਂ ਅਸੀਂ ਮਰਨਾ ਹੀ ਮਰਨਾ। ਪਰ ਇਹ ਚੀਜ਼ ਨਹੀਂ ਕੋਈ ਸਾਡੇ ਪਿਓ ਦੀ ਦਾਦੇ ਦੀ ਹੋਂਦ ਨੂੰ ਲਲਕਾਰੇ ਤਾਂ ਫਿਰ ਤੁਸੀਂ ਸਿਆਣੇ ਹੋ, ਫਿਰ ਇਹ ਚੀਜ਼ ਬਰਦਾਸ਼ਤ ਨਹੀਂ ਹੁੰਦੀ, ਠੀਕ ਹੈ ਜੀ। ਪਰ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਜੇ ਕੋਈ ਗਲਤ ਲੱਗੀ ਗੱਲ ਤਾਂ ਜ਼ਰੂਰ ਦੱਸਿਓ। ਜੋ ਮੈਂ ਕਿਹਾ ਸੱਚ ਸੱਚ ਕਿਹਾ ਵਾ। ਇਹ ਤੇ ਜਦੋਂ ਇਹ ਬੋਲੂਗਾ ਵੀਰ ਜੀ, ਜਵਾਬ ਮੈਨੂੰ ਦੇਣਾ, ਠੀਕ ਹੈ? ਕਿਸੇ ਹੋਰ ਕੁੱਤੇ ਬਿੱਲੇ ਕੋ ਜਵਾਬ ਨਾ ਦਵਾਇਓ, ਆਪ ਦਿਓ ਜਵਾਬ ਮੇਰੀ ਗੱਲ ਦਾ, ਠੀਕ ਹੈ? ਇੰਨੀਆਂ ਬਰ- ਬੇਨਤੀਆਂ ਪ੍ਰਵਾਨ ਕਰਿਓ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।